ਸੋ ਵੀਰੋ ਜਿੰਨਾ ਪਿਆਰ ਜਦੋਂ ਵੀ ਮਾਨਸਾ ਆਇਆ ਤਾਂ ਇਹ ਲੱਗਦਾ ਹੁੰਦਾ ਕਿ ਇਸ ਤੋਂ ਬਾਅਦ ਤਕੀਰ ਰਿਕਾਰਡ ਟੁੱਟੂਗਾ ਤਾਂ ਮਾਨਸਾ ਵਾਲੇ ਆਪਣੀ ਰਿਕਾਰਡ ਆਪ ਹੀ ਸੁਧਾਰ ਲੈਂਦੇ ਆ ਸੋ ਅੱਜ ਵੀ ਜਿੱਥੇ ਤੱਕ ਨਿਗਾਹ ਜਾਂਦੀ ਹੈ ਲੋਕ ਹੈ ਮਾਨਸਾ ਦੀਆਂ ਦੋ ਤਿੰਨ ਵੱਡੀਆਂ ਸਮੱਸਿਆਵਾਂ ਨੇ ਸੀਵਰੇਜ ਦੀ ਸਵੱਸਿਆ ਬਹੁਤ ਵੱਡੀ ਬਹੁਤ ਵੱਡੀ ਹੈ ਕਿਉਂਕਿ ਉਹ ਪੁਰਾਣਾ ਹੋ ਗਿਆ ਸੀਵਰੇਜ ਉਹ ਆਪਸ ਦੇ ਵਿੱਚ ਉਸ ਟੱਕ ਹੋ ਗਿਆ ਬਾਹਰ ਨਿਕਲਣ ਨੂੰ ਕੋਈ ਜਗ੍ਹਾ ਨਹੀਂ ਸੋ ਮੈਂ ਅਫਸਰਾਂ ਨੂੰ ਮੈਨੂੰ ਅੱਜ ਵਾਇਸ ਆਫ ਮਾਨਸਾ ਦੇ ਬਹੁਤ ਸਤਿਕਾਰਯੋਗ ਲੋਕ ਮਿਲੇ ਵੀ ਸੀਗੇ ਮੈਂ ਅਫਸਰਾਂ ਨੂੰ ਐਸਟੀਮੇਟ ਲਾਉਣ ਨੂੰ ਕਿਹਾ ਕਿਉਂਕਿ ਆਪਾਂ ਸਿਰਫ ਉਸੇ ਪੁਰਾਣੇ ਸੀਵਰੇ ਨੂੰ ਨਹੀਂ ਕਰਨਾ ਆਪਾਂ ਨਵੇਂ ਡਿਜ਼ਾਈਨ ਦਾ ਅੱਜ ਕੱਲ ਲੇਟੈਸਟ ਮਾਡਲ ਆ ਗਏ ਤੇ ਮਾਨਸਾ ਦੀਆਂ ਗਲੀਆਂ ਮੁਹੱਲੇ ਨਵੇਂ ਵੱਧ ਗਏ ਹੋਣਗੇ ਉਹਨਾਂ ਨੂੰ ਵੀ ਵਿੱਚ ਲੈਣਾ ਤੇ ਅਸੀਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ 4 ਤਰੀਕ ਨੂੰ ਨਤੀਜੇ ਨੇ ਉਹਨਾਂ ਜਿਹੜੇ ਕੋਟ ਲੱਗਿਆ ਹੋਇਆ ਪਰ ਉਹਨੇ ਚਰਚੇ ਸੀ ਅਫਸਰਾਂ ਤੋਂ ਕੱਲ ਤੋਂ ਹੀ ਐਸਟੀਮੇਟ ਲਵਾਉਣੇ ਸ਼ੁਰੂ ਕਰਾਂਗੇ ਤੇ 4 ਤੋਂ ਬਾਅਦ ਮਾਨਸਾ ਦੇ ਮੋਤਬਰ ਬੰਦਿਆਂ ਨੂੰ ਬੁਲਾਵਾਂਗੇ ਨਕਸ਼ਾ ਉਹਨਾਂ ਨੂੰ ਦਿਖਾਵਾਂਗੇ ਕਿ ਕਿੱਥੋਂ ਕਿੱਥੋਂ ਦੀ ਜਾਣਾ ਚਾਹੀਦਾ ਕਿੱਥੇ ਕੋਈ ਰਹਿ ਨਾ ਜਾਵੇ ਗਲੀ ਮੁੱਲਾ ਤੁਸੀਂ ਇਹਨਾਂ ਤੁਹਾਨੂੰ ਯਕੀਨ ਦਿਵਾਉਣਾ ਕਿ ਆਉਣ ਵਾਲੇ ਆਉਣ ਵਾਲੇ ਮਹੀਨੇ 2 ਮਹੀਨਿਆਂ ਦੇ ਵਿੱਚ ਇਹ ਜਿਹੜਾ ਸੀਵਰੇਜ ਵਾਲਾ ਮਾਨਸਾ ਦੀ ਸਮੱਸਿਆ ਜਿੰਨੇ ਮਰਜੀ ਪੈਸੇ ਲੱਗ ਜਾਣ ਸਭ ਤੋਂ ਪਹਿਲਾਂ ਹੱਲ ਵੀ ਹੋਊਗੀ ਤੇ 40 ਸਾਲ ਵਾਸਤੇ ਉਹਦਾ ਆਪਾਂ ਨਕਸ਼ਾ ਬਣਾਵਾਂਗੇ 40 ਸਾਲ ਵਾਸਤੇ ਕਿਉਂਕਿ ਇਹਨਾਂ ਨੇ ਪਹਿਲਾਂ ਕੀ ਕਰਦਿਆ ਇਹ ਪੈਸੇ ਖਾ ਜਾਂਦੇ ਸੀ ਪਾਈਪਾਂ ਕਮਜ਼ੋਰ ਲਾ ਦਿੰਦੇ ਸੀ ਉਹ ਪਾਈਪਾਂ ਪਾਣੀ ਵਾਲੇ ਪੀਣ ਵਾਲੇ ਪਾਣੀ ਨਾਲ ਮਿਕਸ ਹੋ ਜਾਂਦੀਆਂ ਸੀ ਮੈਂ ਦੇਖ ਕੇ ਆਂ ਦੂਜੀ ਸਮੱਸਿਆ ਰੇਲਵੇ ਸਟੇਸ਼ਨ ਦੇ ਕੋਲੇ ਜਿਹੜਾ ਕੂੜੇ ਦਾ ਪਹਾੜ ਬਣਿਆ ਪਿਆ ਬਹੁਤ ਵੱਡੀ ਸਮੱਸਿਆ ਹੈ ਮਾਨਸਾ ਵਰਗੇ ਸ਼ਹਿਰ ਚ ਵੀ ਇਸ ਤਰ੍ਹਾਂ ਹੋਣ ਲੱਗ ਗਿਆ ਇਹਦਾ ਸਾਡੇ ਕੋਲ ਇੱਕ ਬਹੁਤ ਵਧੀਆ ਤਰੀਕਾ ਕੱਢਿਆ ਹੈ ਦਿੱਲੀ ਦੇ ਵਿੱਚ ਬਹੁਤ ਵੱਡੇ ਕੂੜੇ ਦੇ ਪਹਾੜ ਸੀ ਹੁਣ ਉਹ ਘਟਣ ਲੱਗ ਗਏ ਕਿਉਂਕਿ ਪੀਡਬਲਿਊਟੀ ਮਿਨਿਸਟਰੀ ਜਿਹੜੀਆਂ ਸੜਕਾਂ ਬਣਾਉਂਦੀ ਐ ਹਾਈਵੇ ਬਣ ਰਹੇ ਨੇ ਜਿਹੜੇ ਮਿੱਟੀ ਦੀ ਥਾਂ ਤੇ ਆ ਕੂੜਾ ਵਾਲਾ ਜਿਹੜਾ ਇਹਨੂੰ ਵਰਤ ਲੈਂਦੇ ਨੇ ਸੈਗਰੀਗੇਟ ਕਰਕੇ ਉਹਦੀਆਂ ਮਸ਼ੀਨਾਂ ਤੋਂ ਅਲੱਗ ਕਰ ਦਿੰਦੀਆਂ ਨੇ ਕੂੜੇ ਨੂੰ ਅਲੱਗ ਕਰ ਦਿੰਦੀਆਂ ਨੇ ਪਲਾਸਟਿਕ ਇਹ ਸਾਰਾ ਜਿਹੜਾ ਗੂੜਾ ਇਹ ਹਾਈਵੇ ਦੇ ਵਿੱਚ ਮਿੱਟੀ ਦੀ ਥਾਂ ਤੇ ਵਰਤਿਆ ਜਾਂਦਾ ਹੈ ਸੋ ਇਹ ਗੜਕਰੀ ਸਾਹਿਬ ਨਾਲ ਮੇਰੀ ਗੱਲ ਹੋਈ ਹੋਈ ਹੈ ਅਸੀਂ ਲੁਧਿਆਣੇ ਤੋਂ ਆਲਰੇਡੀ ਚਕਾਉਣਾ ਸ਼ੁਰੂ ਕਰਤਾ ਮਾਨਸਾ ਦਾ ਵੀ ਅਸੀਂ ਚਕਾਵਾਂਗੇ ਉਹਨੇ